ਆਪਾਂ ਪਿੰਡਾਂ ਵਾਲੇ ਆ, ਸਾਰਾ ਪਤਾ। ਖੱਜਲ ਖੁਆਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ, ਪਹਿਲੀ ਗੱਲ ਤਾਂ ਜਦੋਂ ਤਹਿਸੀਲ 'ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਵੜੀਏ। ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਯਾਰ ਛੇਤੀ ਨਿਕਲ ਜੀਏ, ਕਿਉਂਕਿ ਜਿੱਥੇ ਜਾਓਗੇ ਨਿਚੋੜ ਲਓ, ਨਿੰਬੂ ਨਿਚੋੜੀ ਲਈ ਬੈਠੇ ਹੁੰਦੇ ਨੇ, ਇੱਧਰ ਜਾ, ਇੱਧਰ ਜਾ, ਉੱਧਰ ਨਾ ਜਾ, ਆਹ ਕੀ ਲਿਖਾ ਲਿਆ, ਗਲਤ ਹੈ, ਇਹਨੂੰ ਠੀਕ ਕਰਾਉਣ ਦਾ ਉੱਥੇ ਜਾ। ਇਹ ਜਿਹੜੀਆਂ ਖੱਜਲ ਖੁਆਰੀਆਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਕਿ ਇਹ ਭ੍ਰਿਸ਼ਟਾਚਾਰ ਬਹੁਤ ਵੱਡੀ ਖੇਪ ਹੈ ਇੱਕ। ਅੱਜ ਕੱਲ੍ਹ ਹਰੇਕ ਕੋਲੇ ਮੋਬਾਈਲ ਫੋਨ ਆ, ਦੋ ਦੋ ਤਿੰਨ ਤਿੰਨ ਵੀ ਨੇ ਆਪਣੇ ਤਾਂ। ਸੋ ਉਹ ਤੇ ਤੁਸੀਂ ਜਾਓ, ਇੱਕ ਵਾਰੀ ਤੁਸੀਂ ਸਿੱਖ ਕੇ ਅੱਧਾ ਪਿੰਡ ਤੁਹਾਡੇ ਕੋਲੇ ਆਇਆ ਕਰੋ, ਆ ਕਰੀਂ ਯਾਰ ਕਿਵੇਂ ਇਹ ਕਰਦੇ ਹੁੰਦੇ ਨੇ। ਅੱਜ ਵੀ ਬੈਠੇ ਮੈਨੂੰ ਲੋਕ ਮਿਲੇ, ਬਾਹਰ ਬੈਠੇ ਆ। ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ ਵੀ ਆ ਆਹ ਵੇਚਣ ਵਾਲਾ, ਆਹ ਖਰੀਦਣ ਵਾਲਾ, ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ, ਤੇ ਹੁਣ ਇਹਦਾ ਮਾਲਕ ਆਹ ਹੋ ਜਾਊਗਾ। ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ੍ਹ ਤੇ ਤੁਸੀਂ ਉੱਥੇ ਕਰਵਾ ਲਓ ਲਿਖ ਕੇ, ਇੱਕ ਮਿੰਟ 'ਚ ਆਨਲਾਈਨ ਹੋ ਜਾਊਗਾ। ਸੱਤ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਆ ਜਾਊਗਾ, ਨਾ ਹੋਇਆ ਤਾਂ ਸੱਤ ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਜਿਸਟਰੀ ਬਿਲਕੁਲ ਸਹੀ ਹੈ ਤੇ ਰਜਿਸਟਰੀ ਕਰਨੀ ਪਊਗੀ।